ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ ਤੇ I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਜਾ ਰਹੇ ਹਾਂ ਅੱਜ ਘੁੰਮੀ ਫਿਰਨ, ਘੁੰਮੀ ਘੁੰਮੀ ਕਰਨ। ਅਸੀਂ ਜਾ ਰਹੇ ਹਾਂ ਜੀ ਘੁੰਮੀ ਕਰਨ। ਵੇਖੋ ਕਿੱਥੇ ਲੈ ਕੇ ਜਾਂਦੇ ਆ। Let's see, ਦੇਖਦੇ ਆ ਕਿੱਥੇ ਜਾਂਦੇ ਆ। ਆਏ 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 ਆਏ। ਇਹ ਵੀ ਖੁਸ਼ ਰਹਿੰਦਾ ਜਦੋਂ ਇਹਨੇ ਜਾਣਾ ਹੁੰਦਾ ਨਾ, ਇਹਨੂੰ ਪਤਾ ਅੱਜ ਚੱਲੇ ਹੁਣ ਅਸੀਂ, ਉਸੇ ਵੇਲੇ ਬਸ ਸਮਾਈਲਿੰਗ ਆਉਣੀਆਂ ਸ਼ੁਰੂ ਹੋ ਜਾਂਦੀਆਂ। ਰੈਡੀ ਹੋ ਚੁੱਕੇ ਆ, ਗੱਡੀ ਸਟਾਰਟ ਕੀਤੀ ਹੋਈ ਇਹਨਾਂ ਨੇ। ਦੇਖੋ ਕਿੱਥੇ ਲੈ ਕੇ ਜਾਂਦੇ ਆ, ਦੇਖਦੇ ਆ। ਸਾਨੂੰ ਵੀ ਨਹੀਂ ਪਤਾ ਕਿੱਥੇ ਲੈ ਕੇ ਜਾਣਾ ਇਹਨਾਂ ਨੇ। ਬਾਕੀ ਬਣੇ ਰਹੋ ਸਾਡੇ ਵਲੌਗ ਦੇ ਨਾਲ ਐਂਡ ਤੱਕ ਤੇ ਅੱਜ ਦੀ ਵੀਡੀਓ ਮਜ਼ੇਦਾਰ ਹੋਣ ਵਾਲੀ ਹੈ। ਦੇਖਾਂਗੇ ਲਾਸਟ ਤੱਕ, ਦੇਖਿਓ ਜਰੂਰ ਤੁਸੀਂ ਵੀ ਲਾਸਟ ਤੱਕ ਵੀਡੀਓ ਵਿੱਚ ਕੀ ਕੀ ਮਤਲਬ ਅੱਜ ਐਕਟੀਵਿਟੀ ਅਸੀਂ ਕਰਨੀ, ਕੀ ਕਰਨਾ ਆ, ਸਾਰਾ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ, ਹਨਾ। ਗਾਇਸ, ਗੱਡੀ ਸਟਾਰਟ ਕਰ ਲਈ ਹੈ, ਸਾਫ਼ ਕੀਤੀ ਜਾ ਰਹੀ ਹੈ ਕਿਉਂਕਿ ਕੱਲ ਬਾਰਿਸ਼ ਵੀ ਬਹੁਤ, ਮਤਲਬ ਹਨੇਰੀ, ਝੱਖੜ, ਘੱਟਾ ਸਾਰਾ ਕੁਝ ਉੱਡ ਉੱਡ ਕੇ ਆਇਆ, ਸਵਾਹ ਵੀ ਉੱਡ ਕੇ ਆਈ ਤੇ ਉਹ ਹੁਣ ਸਾਫ਼ ਕਰਦੇ ਪਏ ਆ ਕਿਉਂਕਿ ਫਿਰ ਬਲੈਕ ਗੱਡੀ 'ਚ ਦਿਖਦਾ ਵੀ ਬੜਾ ਵਾ ਘੱਟਾ ਨਾ। ਸਾਫ਼ ਹੋ ਰਿਹਾ ਹੁਣ ਤੇ ਚਾਅ ਚਾਅ ਨਾਲ ਵੈਸੇ ਵੀ ਸਾਫ਼ ਕਰਨੀ ਆ, ਥੋੜੇ ਕੁ ਦਿਨ ਕਰਨਗੇ, ਬਾਅਦ ਚ ਬਰੀਜਾ ਵਾਂਗੂ ਖੜੀ ਰਿਹਾ ਕਰੇਗੀ ਘੱਟੇ ਦੀ ਭਰੀ। ਚਾਰ ਕੁ ਦਿਨ ਹੀ ਸਾਫ਼ ਕਰਨੀ ਆਪਾਂ।
ਮੰਗਦੀ ਕੱਪੜਾ ਤੁਰਨ ਤੋਂ ਪਹਿਲਾਂ, ਕਹਿੰਦੀ ਕੱਪੜਾ ਮਾਰੋ ਮਾਰੋ।
ਉਹ ਤੇ ਕੋਈ ਵੀ ਚੀਜ਼ ਹੈ ਸਾਂਭ ਕੇ ਰੱਖੋਗੇ ਤਾਂ ਸਹੀ ਆ, ਗੰਦੇ ਕਰ ਵੀ ਲਏ ਕੱਪੜੇ।
ਮੈਂ ਫਿਰ ਏਦਾਂ ਖਾਣਾ।
ਪਤਾ ਨਹੀਂ ਕੀ ਕਰੀ ਜਾਂਦੇ ਆ।
ਉਹ ਤੇਲ ਲਾਤਾ ਸੀਟ ਨੂੰ ਤੂੰ। ਚੋਪੜ ਕੇ ਆਇਆ ਟਿੰਡ। ਹੱਸਦਾ ਐ, ਚੋਪੜ ਕੇ ਆਇਆ ਟਿੰਡ।
ਗਰਮੀ ਤਾਂ ਨਹੀਂ ਲੱਗਦੀ ਪਿੱਛੇ?
ਮੈਨੂੰ ਲੱਗਦੀ ਪਈ, ਇਹਨੂੰ
ਮੈਂ ਉਹਨਾਂ ਨੂੰ ਬੰਦ ਕਰ ਦੇਣਾ, ਅੱਗੇ ਮੈਂ ਦੂਜਾ ਲੈਣਾ ਪੈਰਾਂ ਨਾਲ।
ਤੈਨੂੰ
ਸਿੱਧਾ ਹੋਣਾ ਚਾਹੀਦਾ।
ਓਏ, ਲੱਗਦੀ ਪਈ ਤੈਨੂੰ ਗਰਮੀ? ਮੈਨੂੰ ਲੱਗਦੀ ਪਈ।
ਇਹ ਜਾਣ ਦੀ ਹਵਾ ਜਾਣ ਦੀ, ਵਾਲ ਉਹਦੇ ਹਿੱਲਣ ਦੇ।
ਉਹ ਤੇ ਹਿਲਦੇ ਪਏ ਮੇਰੇ।
ਅਸੀਂ ਖਾਣ ਲੱਗੇ ਆ ਨਾਨ ਛਕਣ, ਭੁੱਖ ਬੜੀ ਲੱਗੀ ਜੇ।
ਅੰਦਰ ਬਹਿ ਕੇ ਛਕਣਾ ਸੀ ਅੰਦਰ ਨਾ।
ਏਸੀ ਨਹੀਂ
ਏਸੀ ਉਹਨਾਂ ਦਾ ਹੋਇਆ ਖਰਾਬ।
ਗਰਮੀ ਵੀ ਬੜੀ।
ਉਹ ਕਹਿੰਦਾ ਭਾਜੀ ਤੁਸੀਂ ਗੱਡੀ 'ਚ ਬਹਿ ਜਾਓ, ਗੱਡੀ 'ਚ ਹੀ ਦੇ ਦਿੰਦੇ ਆ। ਸਵਾਦ ਹੁੰਦੇ ਇਹਨਾਂ ਦੇ।
ਪਾਪਾ ਦੇਖੋ।
ਨਾ, ਇੱਧਰ ਨਾ ਮਾਰੀਂ ਲੱਤ। ਅੱਛਾ।
ਥਾਲੀ ਆ ਗਈ ਇੱਕ ਹੋਰ।
ਇਹਨੇ ਦਹੀਂ ਤਾਂ ਖਾਣਾ ਨਹੀਂ।
ਦਹੀਂ ਮੈਂ ਖਾ ਲਾਂਗੀ। ਨਾਨ ਆ ਚੁੱਕੇ ਨੇ, ਖਾਓ ਖਾਓ, ਢਿੱਡ ਭਰੋ।
ਉਹਦਾ ਸਿਰ ਨੂੰ ਮੈਂ ਕਿਹਾ ਇੱਧਰ ਪਾ ਲੱਤਾਂ, ਉੱਧਰ ਕਰ, ਉੱਧਰ ਹਵਾ ਨਹੀਂ ਜਾਣੀ ਹੈਗੀ।
ਗਾਇਸ, ਭਿਅੰਕਰ ਲੜਾਈ ਤੋਂ ਬਾਅਦ ਪਹੁੰਚ ਚੁੱਕੇ ਅਸੀਂ ਫਿਲਮ ਦੇਖਣ। ਬਹੁਤ ਜ਼ਿਆਦਾ ਸਾਡੀ ਲੜਾਈ ਹੋਈ।
6:30 ਯਾਰ।
ਘੁੰਮਦੇ ਘੁਮਾਉਂਦੇ ਪਹੁੰਚ ਹੀ ਗਏ ਇੱਥੋਂ ਤੱਕ। ਤੁਰੇ ਪਹਿਲਾਂ ਅਸੀਂ ਆਪਣੇ ਘਰ ਤੋਂ, ਘਰ ਤੋਂ ਭੁਲੱਥ ਪਹੁੰਚੇ। ਟਿਕਟ ਹੋ ਰਹੀ ਹੈ, ਬਾਅਦ ਵਿੱਚ ਕਰਦੇ ਆਪਾਂ ਇਹਦੀ ਗੱਲ।
ਹਾਂਜੀ, ਉੱਪਰ ਦੇਖਿਓ ਸੈਂਟਰ ਤੇ।
ਹਾਂ, ਭਿਅੰਕਰ ਲੜਾਈ ਤੋਂ ਬਾਅਦ ਪਹੁੰਚੇ ਇੱਥੇ। ਗਾਇਸ, ਸਰਬ ਦੀ ਇੱਕ ਖਾਸੀਅਤ ਆ, ਇੱਥੇ ਜਿਹੜੀ ਪਾਰਕਿੰਗ ਆ ਉਹ ਬਿਲਕੁਲ ਫ੍ਰੀ ਆ ਤੇ ਟਿਕਟ ਦਾ ਪ੍ਰਾਈਸ ਜਿਹੜਾ ਆ ਉਹ ਵੀ ਜੈਨੂਅਨ ਪਿਆਰਾ ਪ੍ਰਾਈਸ ਆ। ਜਿੱਦਾਂ ਬਾਕੀ PVR ਹੋ ਗਿਆ ਤੇ ਕਿਊਰੋ ਹੋ ਗਿਆ, ਮਾਲ MBD ਹੋ ਗਿਆ, ਇੱਥੇ ਸਾਰੇ ਜਿੱਦਾਂ ਟਿਕਟ ਬਹੁਤ ਟਿਕਟ ਮਤਲਬ ਸਮਥਿੰਗ 200 ਸਮਥਿੰਗ ਕੁਛ ਆ। ਇੱਥੇ 170, I think 180 ਦੇ ਨੇੜੇ ਤੇੜੇ ਆ ਇੰਨੀ ਟਿਕਟ, ਮਤਲਬ ਪ੍ਰਾਈਸ ਜੈਨੂਅਨ ਪ੍ਰਾਈਸ ਆ। ਬਾਕੀ ਪੌਪਕੌਰਨ ਵਗੈਰਾ ਤਾਂ ਆਪਾਂ ਨੂੰ ਪਤਾ ਹੀ ਹੈ ਇੱਥੋਂ ਮਿਲਣੇ ਆ। ਲੈ ਲਈ ਆਪਣੀ ਟਿਕਟ, ਓਕੇ ਹੋ ਗਈ, ਹੁਣ ਆਪਾਂ ਜਾ ਰਹੇ ਹਾਂ।
ਇਹ ਹੈਗਾ ਟਾਈਮ।
ਮੈਂ ਤੁਹਾਨੂੰ ਦੱਸ ਰਹੀ ਸੀਗੀ, ਭੁਲੱਥ ਤੋਂ ਪਹੁੰਚੇ ਅਸੀਂ ਪਹਿਲਾਂ, ਆਪਣੇ ਭੁਲੱਥ ਪਹੁੰਚੇ, ਭੁਲੱਥ ਤੋਂ ਖੱਸਣ, ਖੱਸਣ ਤੋਂ ਹੋਏ ਆਪਾਂ ਹਮੀਰਾ, ਹਮੀਰੇ ਤੋਂ ਸੁਭਾਨਪੁਰ, ਸੁਭਾਨਪੁਰ ਤੋਂ ਫੇਰ ਪਹੁੰਚੇ ਅਸੀਂ ਸਰਬ। ਹੁਣ ਸਰਬ ਪਹੁੰਚ ਚੁੱਕੇ ਆ। ਟਿਕਟ ਹੋ ਗਈ ਆ, ਹਜੇ 20 ਮਿੰਟ ਪਏ ਆ, 6:30 ਦਾ ਸ਼ੋਅ ਆ, ਹਜੇ ਟਾਈਮ ਹੋਇਆ 6:10। ਐਂਡ ਬਹੁਤ ਜ਼ਿਆਦਾ ਸਾਡੀ ਲੜਾਈ ਹੋਈ। ਲੜਾਈ ਤੋਂ ਬਾਅਦ ਅਸੀਂ ਇੱਥੇ ਅੰਦਰ ਐਂਟਰੀ ਲਈ ਆ। ਉਹ ਵੀ ਮੇਰੇ ਪੁੱਤਰ ਨੇ ਕਿਹਾ ਕਿ ਚੱਲੀਏ ਮੰਮਾ, ਜਾਣਾ ਆ ਹੁਣ ਨਹੀਂ, ਬਸ ਚੱਲੀਏ। ਸੋ ਹੁਣ ਪਹੁੰਚੇ ਅਸੀਂ। ਮੈਨੂੰ ਮਨਾਇਆ ਪਹਿਲਾਂ ਇਹਨਾਂ ਨੇ, ਮਨਾਉਣ ਤੋਂ ਬਾਅਦ
ਉਹ ਕੀ ਆ ਗਈ?
ਫਿਸ਼ਿਸ ਵਗੈਰਾ ਦੇਖ ਰਹੇ।
ਆਓ,
ਕਿਊਟੀ ਪਾਈ ਦੇਖੋ ਗਾਇਸ, ਕਿੰਨੀਆਂ ਸੋਹਣੀਆਂ ਫਿਸ਼ਿਸ।
ਕਿਹੜੀ ਹੈ? ਕਿਹੜੀ ਤੁਸੀਂ ਆਓਗੇ?
ਫਿਲਮ ਦੇਖਣ ਜਾ ਆਏ ਅਸੀਂ ਸ਼ਿੰਦਾ ਸ਼ਿੰਦਾ ਨੋ ਪਾਪਾ। ਇਹ ਵਾਲੀ ਫਿਲਮ ਆਪਾਂ ਦੇਖਣ ਆਏ ਆ। ਤੂੰ ਕਿੱਧਰ ਚੱਲਾ ਆ? ਇੱਧਰ ਆ ਜਾ, ਉੱਧਰ ਨਹੀਂ ਕੋਈ ਆਪਣਾ ਮਤਲਬ ਹੈਗਾ ਜਾਣ ਦਾ। ਗਾਇਸ, ਸਾਰੇ ਆ ਚੁੱਕੇ ਨੇ ਜਿਨ੍ਹਾਂ ਜਿਨ੍ਹਾਂ ਨੇ ਦੇਖਣੀ ਆ ਟਿਕਟ। ਸ਼ੋਅ ਦਾ ਟਾਈਮ ਹੋਣ ਵਾਲਾ ਹੀ ਆ। ਆਪਾਂ 6:30 ਦਾ ਸ਼ੋਅ ਦੇਖਣ ਆਏ ਆ, ਸ਼ਾਮ ਦਾ 6:30 ਦਾ।
ਤੇ ਬੇਨ ਲੱਭਣੀ ਕਿੱਥੇ ਆ ਡਸਟਬਿਨ?
ਗਾਇਸ, ਟਿਕਟ ਅਸੀਂ ਲੈ ਲਈ, ਬਾਏ ਕਰ ਲਈ ਹੋਈ ਆ। ਤਿੰਨ ਟਿਕਟਸ ਲਈਆਂ ਸੀ ਸਰਬ ਮਲਟੀਪਲੈਕਸ ਦੀਆਂ। ਨਹੀਂ ਨਹੀਂ, ਅਸੀਂ ਆਏ ਆ ਉਹ ਫਿਲਮ ਦੇਖਣ ਆਏ ਸੀਗੇ, ਤਾਂ ਉਹ ਮੈਨੂੰ ਕਹਿੰਦੇ ਵੀਡੀਓ ਬਣਾ ਲਾ।
ਹਾਂਜੀ, ਇਹ ਹੈਗਾ ਕਿੱਥੇ ਹੈ? ਸਾਰਾ ਲੱਭਦਾ।
ਹਾਂ, ਇੱਧਰ ਸਰਬ ਦੇ ਉਹ ਵੀਡੀਓ ਮੈਂ ਕਿਹਾ ਵਿੱਚ ਆਪਣਾ ਪੀਜ਼ਾ ਪਾਰਲਰ ਲਾਇਆ ਹੋਇਆ ਸੀ ਤੇ
ਇਹ ਤਿੰਨ ਥੀਏਟਰ ਨੇ ਇੱਥੇ। ਹਾਂ,
ਲਓ ਜੀ ਗਾਇਸ, ਪਹੁੰਚ ਚੁੱਕੇ ਹਾਂ ਆਪਾਂ ਅੰਦਰ ਥੀਏਟਰ ਦੇ। ਰਾਜਵੀਰ ਦੁੱਧ ਪੀ ਰਿਹਾ ਆ।
ਭੁੱਖ ਲੱਗ ਗਈ ਤੁਹਾਨੂੰ।
ਆਉਂਦਿਆਂ ਇਹਨੂੰ ਭੁੱਖ ਲੱਗ ਗਈ, ਰੋਣ ਲੱਗ ਪਿਆ, ਰੋਣਾ ਸਟਾਰਟ ਕਰ ਦਿੱਤਾ। ਹਾਂਜੀ, ਪਹੁੰਚ ਗਏ ਆਪਾਂ। ਚੈੱਕ ਕਰਦੇ ਆ, ਦੱਸਦੇ ਆ, ਫਿਰ ਤੁਹਾਨੂੰ ਰਿਵਿਊ ਦੇਵਾਂਗੇ ਕਿੱਦਾਂ ਦੀ ਹੈ, ਕਿੱਦਾਂ ਦੀ ਨਹੀਂ ਹੈਗੀ ਵੀਡੀਓ।
ਵੀਡੀਓ ਨਹੀਂ ਪਾ ਸਕਦੇ ਅੱਗੇ ਪਾ ਕੇ ਇੱਕ ਵਾਰੀ ਕਾਪੀਰਾਈਟ ਕਰਾ ਚੁੱਕੇ ਆ।
ਸੌਰੀ, ਕਾਪੀਰਾਈਟ ਨਹੀਂ ਕਰਨਾ, ਵੀਡੀਓ ਨਹੀਂ ਪਾਉਣੀ। ਹਾਂਜੀ, ਇਹਨੂੰ ਆਉਂਦਿਆਂ ਭੁੱਖ ਲੱਗ ਗਈ ਹੈ, ਦੁੱਧ ਪੀ ਰਿਹਾ ਆ। ਬਾਕੀ ਦਿੰਨੇ ਆਪਾਂ ਆਪਣੇ ਰਿਵਿਊ।
ਚੁੱਕੇ ਆ, ਫਿਲਮ ਦੇ ਰਿਵਿਊ ਦੇਵਾਂਗੇ।
ਰਿਵਿਊ।
ਪਹਿਲਾਂ ਵਾਂਗੂ ਵੀਡੀਓ ਨਹੀਂ ਪਾਉਣੀ, ਅੱਗੇ ਕਾਪੀਰਾਈਟ ਹੋ ਗਿਆ ਸੀ, ਉਹ ਨਹੀਂ ਕਰਾਉਣਾ।
ਗਾਇਸ, ਕਾਫੀ ਲੋਕੀ ਆ ਗਏ ਆ। ਦੇਖੋ, ਇੱਧਰ ਸਾਰੀ ਰੋਸ ਭਰ ਗਈ ਆ। ਅਸੀਂ ਵੀ ਪਹੁੰਚ ਗਏ ਮਾਂ ਪੁੱਤ, ਅਸੀਂ ਵੀ ਮਾਂ ਪੁੱਤ ਪਹੁੰਚ ਗਏ ਆ। ਸੋ ਤੁਹਾਨੂੰ ਰਿਵਿਊ ਦੇਵਾਂਗੇ। ਵੀਡੀਓਜ਼ ਵਗੈਰਾ ਨਹੀਂ ਆਪਾਂ ਪਾਣੀਆਂ ਹੈਗੀਆਂ ਕਿਉਂਕਿ ਉਹਦੇ ਤੇ ਆ ਜਾਂਦਾ ਆ ਨਾ, ਕਾਪੀਰਾਈਟ ਆ ਜਾਂਦਾ। ਆਪਾਂ ਆਪਣੇ ਬਸ ਰਿਵਿਊਸ ਹੀ ਦੇਵਾਂਗੇ ਕਿੱਦਾਂ ਦੀ ਹੈ, ਕਿੱਦਾਂ ਦੀ ਨਹੀਂ ਵੀਡੀਓ, ਹਨਾ। ਮਿਲਦੇ ਆ ਫਿਲਮ ਤੋਂ ਬਾਅਦ।
ਹਾਂਜੀ, ਹੁਣ ਹਾਫ ਟਾਈਮ ਹੋ ਗਿਆ ਮੂਵੀ ਦਾ। ਅਸੀਂ ਹੁਣ ਲੈਣ ਆਏ ਹਾਂ ਪੌਪਕੌਰਨ। ਉਹ ਕਹਿੰਦੇ ਪਾਸਤਾ ਖਾਣਾ, ਮੈਂ ਕਿਹਾ ਪਾਸਤਾ ਨਹੀਂ, ਪਾਸਤਾ ਘਰੇ ਬਣਾ ਕੇ ਦੇਵਾਂਗੇ। ਹੋਰ ਜੋ ਹੈਗਾ, ਹੋਰ ਛਕੋ ਜੋ ਹੈਗਾ। Caramel popcorn with pasta.
Guys, ਵੀਰੇ ਚੁੱਪ ਕਰ ਜਾ, ਦੋਨੋਂ ਇਮੋਸ਼ਨਲ ਹੋ ਗਏ। ਦੱਸੋ ਗਾਇਸ, ਫਿਲਮ ਬਹੁਤ ਸੋਹਣੀ ਸੀਗੀ, ਬਹੁਤ ਸੋਹਣੀ ਫਿਲਮ ਸੀਗੀ। ਬੱਚੇ, ਸਾਡਾ ਸੁਖਵੀਰ ਤਾਂ ਰੋ ਹੀ ਪਿਆ ਐਂਡ ਤੱਕ, ਹੁਣ ਵੀ ਰੋਂਦਾ ਪਿਆ ਆ। ਬੜੀ ਮੁਸ਼ਕਲ ਨਾਲ ਚੁੱਪ ਕਰਾ ਰਹੇ ਦੋਨੋਂ ਜਣੇ। ਕਿੱਦਾਂ ਦੀ ਸੀ? ਬਹੁਤ ਸੋਹਣੀ ਸੀ ਫਿਲਮ, ਬਹੁਤ ਸੋਹਣਾ ਮੈਸੇਜ ਆ ਵਿੱਚ। I think ਮੈਨੂੰ ਤਾਂ ਲੱਗਦਾ ਹੈ ਕਿ ਸਾਰੇ ਪੇਰੈਂਟਸ ਨੂੰ ਆਪਣੇ ਬੱਚਿਆਂ ਦੇ ਨਾਲ ਜ਼ਰੂਰ ਇਹ ਫਿਲਮ ਦੇਖਣ ਆਉਣਾ ਚਾਹੀਦਾ ਹੈ। ਬਹੁਤ ਸੋਹਣੀ ਫਿਲਮ ਸੀਗੀ। ਲਾਸਟ ਤੇ ਜਿਹੜਾ ਮੈਸੇਜ ਦਿੱਤਾ ਨਾ, ਹਾਂ ਕਮੇਡੀ ਬਹੁਤ ਜ਼ਿਆਦਾ ਸੀ, ਬਟ ਜੋ ਮੈਸੇਜ ਦਿੱਤਾ ਆ ਉਹ ਮੈਸੇਜ ਜ਼ਰੂਰ ਮਤਲਬ ਸਾਰਿਆਂ ਲਈ ਇਮੋਸ਼ਨਲ ਆ ਉਹ ਸਾਨੂੰ। ਇਹ ਵੀ ਇਮੋਸ਼ਨਲ ਹੋ ਗਿਆ ਸੀ। ਚਿਹਰਾ ਤੁਸੀਂ ਦੇਖ ਸਕਦੇ ਆ, ਅਜੇ ਵੀ ਇਮੋਸ਼ਨਲ ਹੀ ਆ। ਸੋ ਕੋਈ ਗੱਲ ਨਹੀਂ, ਬੱਚੇ ਸਮਝਾਇਆ ਕਿ ਫਿਲਮ ਆ, ਕੋਈ ਗੱਲ ਨਹੀਂ। ਬਾਕੀ ਰਿਸਪੈਕਟ ਵੀ ਕਰਨੀ ਚਾਹੀਦੀ ਆ ਪਿਆਰ ਵਿੱਚ ਸਾਰਾ ਜੋ ਕੁਛ ਆਪਾਂ, ਜੇ ਅਸੀਂ ਮਤਲਬ ਬੱਚੇ ਨੂੰ ਡਾਂਟਦੇ ਆ ਤਾਂ ਅਸੀਂ ਪਿਆਰ ਵੀ ਬਹੁਤ ਕਰਦੇ ਆ, ਹਨਾ। ਬੱਚੇ ਨੂੰ ਉਹੀ ਡਾਂਟਦਾ ਹੁੰਦਾ ਜੋ ਪਿਆਰ ਕਰਦਾ ਹੁੰਦਾ ਆ। ਸੋ ਗਾਇਸ, ਹੁਣ ਆਪਾਂ ਜਾ ਰਹੇ ਆ ਫੂਡ ਕੋਰਟ ਕੁਛ ਖਾਣ ਪੀਣ। ਖਾ ਪੀ ਕੇ ਫਿਰ ਤੁਹਾਨੂੰ ਦੱਸਦੇ ਆ। ਰਾਜ ਵੀ ਸੌਂ ਗਿਆ ਸੀਗਾ, ਲਾਸਟ ਜਦੋਂ ਸੀਨ ਆਇਆ ਉਦੋਂ ਉੱਠ ਗਿਆ। ਦੇਖੋ, ਚੈੱਕ ਕਰੋ ਗਾਇਸ, ਬਹੁਤ ਸੋਹਣਾ ਵਿਊ ਇਹਦਾ। ਖਾਣਾ ਉਸ ਤੋਂ ਵੀ ਵਧੀਆ ਹੁੰਦਾ ਆ।
ਗਾਇਜ਼, ਹੁਣ ਆਪਾਂ ਇੱਥੇ ਆਏ ਆ ਕੁਛ ਖਾਣ। Let's check ਕਰਦੇ ਆ ਪਹਿਲਾਂ ਮੈਨਿਊ, ਉਸ ਤੋਂ ਬਾਅਦ ਆਰਡਰ ਦਿੰਨੇ ਆ ਕੀ ਖਾਣਾ। ਰਾਜਵੀਰ ਬੈਠਾ ਆ ਕਿ ਦੇਖਦਾ ਪਿਆ ਦੋਨਾਂ ਸੁਖਵੀਰ ਦੇ ਮੂੰਹ ਵੱਲ। ਖਾਣਾ ਖਾ ਰਹੇ ਆ, ਆਲਮੋਸਟ ਡਨ ਹੋਣੇ ਵਾਲਾ ਆ। ਫਿਰ ਚੱਲਦੇ ਘਰ, ਘਰ ਜਾ ਕੇ ਵਲੌਗ ਦਾ ਕਰਦੇ ਐਂਡ। ਇੱਧਰ ਕਿਸੇ ਬੱਚੇ ਦਾ ਬਰਥਡੇ ਸੈਲੀਬ੍ਰੇਟ ਹੋ ਰਿਹਾ ਆ, ਛੋਟਾ ਜਿਹਾ ਬੱਚਾ ਆ, ਉਹਦਾ ਬਰਥਡੇ ਸੈਲੀਬ੍ਰੇਟ ਕਰਦੇ ਪਏ ਆ। ਰਾਜਵੀਰ ਨੂੰ ਵੀ ਭੁੱਖ ਲੱਗ ਗਈ ਸੀ, ਰਾਜਵੀਰ ਦੁੱਧ ਪੀ ਰਿਹਾ ਹੈ। ਚਲੋ ਮਿਲਦੇ ਆ ਹੁਣ ਡਿਨਰ ਤੋਂ ਬਾਅਦ।
ਹਾਂਜੀ ਗਾਇਸ, ਹੁਣ ਅਸੀਂ ਦੇਖ ਕੇ ਮੂਵੀ, ਛਕ ਕੇ ਪ੍ਰਸ਼ਾਦਾ ਤੇ ਅਸੀਂ ਹੁਣ ਨਿਕਲ ਗਏ ਹਾਂ।
ਖਾਣਾ
ਟਾਈਮ ਹੋ ਗਿਆ 10, 10 ਵੱਜ ਗਏ ਰਾਤ ਦੇ। ਇੱਕ ਘੰਟਾ ਲਾ ਲਓ ਤੁਸੀਂ ਜਾਣ ਤੇ, 11 ਕੁ ਵੱਜ ਜਾਣੇ ਸਾਨੂੰ ਰਾਤ ਨੂੰ ਪਹੁੰਚਦੇ ਪਹੁੰਚਦੇ। ਇੱਕ ਪਵਾਉਣਾ ਆ ਤੇਲ, ਜੇ ਤੇ ਪੰਪ ਖੁੱਲ੍ਹਾ ਹੈ ਤੇ 65 ਕਿਲੋਮੀਟਰ ਚੱਲਣੀ ਗੱਡੀ ਹੋਰ। ਉਹ ਆਉਂਦੀ ਵਾਰੀ ਫਿਰ ਕਾਹਲੀ ਕਾਹਲੀ ਪਾਇਆ ਨਹੀਂ। ਹੁਣ ਦੇਖਦੇ ਹਾਂ, ਰਸਤੇ ਤੇ ਹਾਈਵੇ ਤੇ ਪੰਪ ਖੁੱਲ੍ਹੇ ਹੀ ਹੁੰਦੇ ਨੇ ਤਕਰੀਬਨ ਸਾਰੇ, ਉੱਥੋਂ ਪਵਾ ਲਾਂਗੇ। ਬਾਕੀ ਜਿਹੜਾ ਇਹ ਮਾਹੌਲ ਹੈ, ਜਿੱਦਾਂ ਹੁਣ ਆਹ ਟਾਈਮ ਸਮਾਂ, ਇਹ ਖਲੋਣ ਦਾ ਨਹੀਂ ਹੈਗਾ ਕਿ ਜਿੱਦਾਂ ਆਪਾਂ ਕਿਤੇ ਖਲੋ ਜਾਈਏ ਨਾ, ਕਿਉਂਕਿ ਮੰਡੀਰ ਮੰਡੂਰ ਬਹੁਤ ਫਿਰਦੀ ਹੈ। ਤੇ ਜਿਹੜਾ ਨਸ਼ੇ ਵਿੱਚ ਹੁੰਦਾ, ਉਹਨਾਂ ਨੂੰ ਪਤਾ ਤਾਂ ਲੱਗਦਾ ਨਹੀਂ ਹੈਗਾ ਕਿ ਅਸੀਂ ਕਰਦੇ ਕੀ ਪਏ ਆ, ਹਨਾ। ਇਸ ਕਰਕੇ ਸਾਨੂੰ ਆਹ ਦੇਖੋ ਮੁੰਡੇ ਫੜੇ, ਬੈਟ ਬੂਟ ਹੱਥਾਂ 'ਚ ਮੁੰਡੇ ਫੜੇ ਸੀ।
ਭਾਵੇਂ ਬੈਟ ਬਾਲ ਖੇਡ ਕੇ ਆਉਂਦੇ ਹੋਣ,
ਇਹਨਾਂ ਨੇ ਲੜਦੇ ਨੇ ਕਿ ਲੱਗੇ ਨਾ ਕਿਸੇ ਨੂੰ ਕਿ ਅਸੀਂ ਹਥਿਆਰ ਲੈ ਕੇ ਆਏ ਆ।
ਕ੍ਰਿਕਟ ਖੇਡ ਕੇ।
ਉਹ ਬੈਟ ਬਾਲ ਜਾਂ ਬੈਟਾਂ ਨਾਲ ਤੇ ਜਾਂ ਉਹ ਵਿਕਟਾਂ ਨਾਲ ਫੜੀਆਂ ਨੇ। ਆਹ ਟਾਈਮ 10:30, 11 ਵਜੇ ਦਾ ਟਾਈਮ ਹੈ, ਭਲਾ ਬੈਟ ਬਾਲ ਖੇਡਣ ਦਾ ਹੈ। ਉਹ ਪਿੱਛੇ ਮੁੰਡੇ ਖੜੇ ਸੀ ਮੋਟਰਸਾਈਕਲ ਦੇ ਇੱਧਰਲੇ ਪਾਸੇ ਖੜੇ ਸੀ ਅੱਗੇ। ਕੁਝ ਵੀ ਹੋ ਸਕਦਾ ਹੈ, ਸੇਫਟੀ ਆਪਣੀ ਆਪ ਰੱਖੋ। ਹਾਂਜੀ ਗਾਇਸ, ਹੁਣ ਅਸੀਂ ਆ ਗਏ ਹਾਂ ਵਾਪਸ ਘਰ। ਇੱਥੇ ਕਰਦੇ ਹਾਂ ਅੱਜ ਦੇ ਵਲੋਗ ਦੀ ਸਮਾਪਤੀ। ਮਿਲਦੇ ਹਾਂ ਨਵੀਂ ਸਵੇਰ ਤੇ ਨਵੇਂ ਵਲੋਗ ਦੇ ਨਾਲ। Bye bye.